ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਦਿੱਲੀ। ਦਿੱਲੀ ਮੈਟਰੋ ਸਟੇਸ਼ਨ ਤੋਂ ਅਸੀਂ ਫੜਨ ਲੱਗੇ ਹਾਂ, ਲਾਲ ਕਿਲ੍ਹੇ ਵੱਲ ਨੂੰ ਜਾ ਰਹੇ ਹਾਂ ਅੱਜ ਆਪਾਂ। ਨਾਲ ਮੇਰੇ ਹੈਗਾ ਧਰਮਪਾਲ, ਮੇਰਾ ਵੱਡਾ ਵੀਰ ਯੂਕੇ ਤੋਂ। ਅੱਜ ਉਹਨਾਂ ਨੂੰ ਮੈਂ ਚੜ੍ਹਾਉਣ ਆਇਆ ਸੀਗਾ ਏਅਰਪੋਰਟ 'ਤੇ। ਅਤੇ ਹੁਣ ਅਸੀਂ ਜਾ ਰਹੇ ਹਾਂ ਬਾਹਰ ਮੈਟਰੋ ਸਟੇਸ਼ਨ ਤੋਂ। ਅਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਦਿੱਲੀ ਦਾ ਲਾਲ ਕਿਲ੍ਹਾ। ਦਿੱਲੀ ਦਾ ਲਾਲ ਕਿਲ੍ਹਾ ਸਾਨੂੰ ਕਿਤਾਬਾਂ ਦੇ ਵਿੱਚ ਵੀ ਪੜ੍ਹਨ ਨੂੰ, ਉਹਦੇ ਬਾਰੇ ਇਤਿਹਾਸ ਸੁਣਨ ਨੂੰ ਮਿਲਦਾ ਅਤੇ ਪੜ੍ਹਦੇ ਵੀ ਆਪਾਂ ਬਹੁਤ ਉਹਨਾਂ ਬਾਰੇ। ਅਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ, ਉੱਥੋਂ ਫੜਾਂਗੇ ਆਟੋ ਅਤੇ ਨਾਲ ਮੇਰੇ ਵੀਰ ਮੇਰਾ ਧਰਮਪਾਲ ਜੀ। ਬਹੁਤ ਹੀ ਖੂਬਸੂਰਤ ਸਟੇਸ਼ਨ ਹੈ ਵੀ ਦੇਖੋ, ਉੱਪਰੋਂ ਥੱਲੇ ਨੂੰ ਪਬਲਿਕ ਆ ਰਹੀ ਹੈ, ਇੱਧਰ ਜਾ ਰਹੀ ਹੈ। ਅੱਜ ਹਾਂਜੀ, ਆਪਾਂ ਹੁਣ ਆ ਗਏ ਉੱਪਰ। ਉੱਪਰ ਤੋਂ ਬਾਅਦ ਹੁਣ ਜਾਵਾਂਗੇ ਬਾਹਰ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਦਿੱਲੀ ਅਤੇ ਦਿੱਲੀ ਵਿੱਚ ਮੇਰਾ ਵੀਰ ਧਰਮਪਾਲ। ਹਾਂਜੀ, ਹੁਣ ਅਸੀਂ ਆਟੋ ਫੜ ਲਿਆ ਜੀ। ਆਟੋ ਤੋਂ ਬੈਠ ਕੇ ਆਪਾਂ ਕਸ਼ਮੀਰੀ ਗੇਟ ਤੋਂ ਜਾ ਰਹੇ ਹਾਂ ਆਪਾਂ ਦਿੱਲੀ ਲਾਲ ਕਿਲ੍ਹੇ ਵੱਲ ਨੂੰ। ਅਤੇ ਜਾਮ ਬਹੁਤ ਆ, ਰਸ਼ ਬਹੁਤ ਜ਼ਿਆਦਾ ਇੱਥੇ ਦਿੱਲੀ ਵਿੱਚ। ਹੁਣ ਅਸੀਂ ਸ਼ੋਰਟਕੱਟ ਰਸਤਾ ਜਿਹੜਾ ਪਕੜਿਆ, ਉਹਦੇ ਵਿੱਚ ਹੀ ਜਾ ਰਹੇ ਹਾਂ ਜੀ। ਦੇਖੋ ਕਿੰਨੀਆਂ ਗੱਡੀਆਂ, ਬਹੁਤ ਪੋਲਿਊਸ਼ਨ ਆ ਦਿੱਲੀ ਦੇ ਵਿੱਚ, ਪਰ ਫਿਰ ਵੀ। ਲਓ ਜੀ, ਅਸੀਂ ਹੁਣ ਦੇਖੋ ਕਿੰਨੀ ਭੀੜ ਭੜੱਕਾ ਇੱਥੇ, ਬਹੁਤ ਹੀ ਜ਼ਿਆਦਾ ਰਸ਼ ਆ, ਜਾਣੀ ਕਿ ਤੁਹਾਨੂੰ 15-15, 20-20 ਮਿੰਟ ਲੱਗ ਜਾਂਦੇ ਇੱਥੋਂ ਨਿਕਲਣ ਲਈ। ਅਤੇ ਅਸੀਂ ਪਹੁੰਚ ਗਏ ਹਾਂ ਦਿੱਲੀ ਲਾਲ ਕਿਲ੍ਹਾ ਜੀ। ਦੇਖੋ ਕਿੰਨਾ ਖੂਬਸੂਰਤ, ਹਮੇਸ਼ਾ ਟੀਵੀ ਦੇ ਵਿੱਚ ਦੇਖਦਾ ਮੈਂ, ਪਹਿਲੀ ਵਾਰ ਇੱਥੇ ਆਉਣ ਦਾ ਮੈਨੂੰ ਵੀ ਮੌਕਾ ਮਿਲਿਆ। ਆਇਆ ਤਾਂ ਬਹੁਤ ਵਾਰ ਦਿੱਲੀ, ਪਰ ਮੈਂ ਕੋਲੋਂ ਕਈ ਵਾਰ ਲੰਘਿਆ, ਪਰ ਇੱਥੇ ਆਇਆ ਨਹੀਂ ਮੈਂ। ਇਹ ਕਿਲ੍ਹਾ ਲਾਲ ਬਲੂਆ ਪੱਥਰ ਨਾਲ ਬਣਿਆ ਹੋਇਆ ਹੈ। ਇਸ ਕਿਲ੍ਹੇ ਵਿੱਚ ਮੁਗਲਾਂ ਨੇ 200 ਸਾਲ ਤੱਕ ਰਾਜ ਕੀਤਾ ਜੀ। ਇਹ ਆਜ਼ਾਦੀ, ਜੰਗੇ ਆਜ਼ਾਦੀ ਨਾਲ ਬਹੁਤ ਇਹ ਸੰਬੰਧਿਤ ਆ ਜੀ।
ਇਸ ਕਿਲ੍ਹੇ ਨੂੰ ਸ਼ਾਹਜਹਾਨ ਨੇ ਬਣਾਇਆ ਸੀ ਅਹਿਮਦ ਲਾਹੌਰੀ ਤੋਂ, ਜਿਹਨੇ ਤਾਜ ਮਹਿਲ ਦੀ ਵੀ ਜਿਹੜੀ ਉਸਾਰੀ ਉਸ ਜਹਾਨ ਲਾਹੌਰੀ, ਅਹਿਮਦ ਲਾਹੌਰੀ ਨੇ ਕੀਤੀ ਸੀ ਜੀ। ਬੜਾ ਹੀ ਆਕਰਸ਼ਿਤ ਕਰਦਾ ਇਹ ਮੰਦਿਰ ਨੂੰ। ਤੇ ਆਹ ਸਾਈਡ ਤੇ ਦੇਖੋ ਕਿੰਨਾ ਸੋਹਣਾ ਬਣਿਆ। ਇੱਥੇ ਬੱਚੇ ਘੁੰਮਣ ਫਿਰਨ ਆਉਂਦੇ ਆ, ਦਿੱਲੀ ਜਿਹੜੇ ਲੋਕ ਆ ਸ਼ਾਮ ਨੂੰ, ਤੇ ਝੂਟੇ ਵਗੈਰਾ, ਚੰਡੋਲ, ਬਹੁਤ ਸੋਹਣੀ ਪਾਰਕ ਬਣੀ ਹੈ ਬੱਚਿਆਂ ਵਾਸਤੇ। ਤੇ ਅੰਗਰੇਜ਼ ਵੀ ਤਕਰੀਬਨ ਬਹੁਤ ਇੱਥੇ ਆ, ਬਾਹਰੋਂ ਆਉਂਦੇ ਇੱਥੇ ਦੇਖਣ ਆਉਂਦੇ ਆ ਇਹਨੂੰ ਆਪਣੇ ਇਤਿਹਾਸ ਦਿੱਲੀ ਲਾਲ ਕਿਲ੍ਹੇ ਦੇ ਅੰਦਰ। ਦਿੱਲੀ ਜਿਹੜਾ ਲਾਲ ਕਿਲ੍ਹਾ ਹੈਗਾ ਬਹੁਤ ਬੜਾ ਆ ਜੀ ਇਹ, ਤਕਰੀਬਨ ਇਹ 250 ਏਕੜ ਦੇ ਵਿੱਚ ਫੈਲਿਆ ਹੋਇਆ ਜੀ ਇਹ। ਮੈਂ ਪੂਰਾ ਬਲੌਗ ਦੇ ਵਿੱਚ ਇਹਨੂੰ ਲੈ ਨਹੀਂ ਸਕਦਾ। ਦੇਖੋ ਅੰਗਰੇਜ਼, ਪੂਰਾ ਇਹਨੂੰ ਮੈਂ ਬਲੌਗ ਦੇ ਵਿੱਚ ਲੈ ਨਹੀਂ ਸਕਦਾ, ਕਿਉਂਕਿ ਵੀ ਬਲੌਗ ਘੱਟੋ ਘੱਟ ਵੀ 2-3 ਘੰਟੇ ਦਾ ਬਣਨਾ ਜੇ ਮੈਂ ਤੁਹਾਨੂੰ ਪੂਰਾ ਦਿਖਾ ਲਿਆ। ਵੇਖੋ ਕਿੰਨੀ ਖੂਬਸੂਰਤ ਪਾਰਕ। ਤੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਲੈ ਚੱਲਦੇ ਹਾਂ ਕਿਲ੍ਹੇ ਦੇ ਅੰਦਰ। ਤੁਹਾਨੂੰ ਪਹਿਲਾਂ ਦੱਸਿਆ ਸੀ ਵੀ 250 ਏਕੜ ਦੇ ਵਿੱਚ ਇਹ ਕਿਲ੍ਹਾ ਫੈਲਿਆ ਹੋਇਆ, ਮੈਂ ਤੁਹਾਨੂੰ ਪੂਰਾ ਨਹੀਂ ਦਿਖਾ ਸਕਦਾ। ਇਹਦੇ ਵਿੱਚ ਪਾਣੀ ਛੱਡ ਦਿੰਦੇ ਸੀ ਪਹਿਲਾਂ, ਤਾਂ ਕਿ ਜਿਹੜੇ ਦੁਸ਼ਮਣ ਵਾ ਇਹਨੂੰ ਕ੍ਰੋਸ ਕਰਕੇ ਅੰਦਰ ਨਾ ਜਾ ਸਕਣ, ਤੇ ਵਿੱਚ ਮਗਰਮੱਛ ਛੱਡ ਦਿੰਦੇ ਸੀਗੇ ਜੀ। ਤੇ ਬਲੂਆ ਪੱਥਰ ਦਾ ਬਣਿਆ ਹੋਇਆ ਜੀ ਸਾਰਾ ਇਹ ਲਾਲ ਕਿਲ੍ਹਾ। ਤੇ ਪਬਲਿਕ ਇੱਥੇ ਬਹੁਤ ਆ ਜਾਂਦੀ ਹੈ ਜੀ। ਤੇ ਮੇਰਾ ਜਿਹੜਾ ਵੀਰ ਧਰਮਪਾਲ ਜੀ, ਉਹ ਇੱਥੇ ਕਈ ਵਾਰੀ ਪਹਿਲਾਂ ਆ ਚੁੱਕਾ ਹੈ। ਉਹ ਮੈਨੂੰ ਕਹਿੰਦਾ ਵੀ ਤੂੰ ਦੇਖ ਆ ਤੇ ਮੈਂ ਬਾਹਰ ਖੜ੍ਹਦਾ ਹਾਂ। ਆਹ ਦੇਖੋ, ਮੁਗਲ ਸਾਮਰਾਜ ਦੇ ਸਮੇਂ ਦੀਆਂ ਜਿਹੜੀਆਂ ਤੋਪਾਂ ਪਈਆਂ, ਵਿੱਚ ਗੋਲਾ ਦਾਗਿਆ ਹੋਇਆ ਜੀ। ਬਹੁਤ ਹੀ ਪੁਰਾਣੀਆਂ ਇਹ ਤੋਪਾਂ, 200 ਸਾਲ ਪੁਰਾਣੀ ਤੋਪ ਹੋਣੀ ਜੀ ਘੱਟੋ ਘੱਟ ਵੀ ਇਹ। ਮੈਂ ਹੁਣ ਸੰਨ ਤਾਂ ਮੈਨੂੰ ਯਾਦ ਨਹੀਂ ਹੈਗਾ। ਦੇਖੋ, ਲੋਕ ਫੋਟੋਆਂ ਕਰਾ ਰਹੇ ਨੇ ਵਿੱਚ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ ਆਪਾਂ ਅੰਦਰ, ਤੇ ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਹਾਂ। ਅੰਦਰ ਇਹ ਬਹੁਤ ਸੋਹਣੀ ਮਾਰਕੀਟ ਬਣੀ ਹੋਈ ਹੈ ਹੁਣ ਤਾਂ। ਦੇਖੋ ਕਿੰਨੀ ਮਿਹਨਤ ਕੀਤੀ ਹੋਈ ਹੈ ਇਸ ਬਣਾਉਣ 'ਤੇ, ਇੰਨਾ ਬਹੁਤ ਵੱਡੀ ਇਮਾਰਤ ਹੈ ਜੀ ਇਹ। ਕਿੰਨੇ ਉਹ ਮਿਹਨਤੀ ਹੋਣਗੇ ਕਾਮੇ ਜਿਨ੍ਹਾਂ ਨੇ ਇਸ ਕਿਲ੍ਹੇ ਦੀ ਉਸਾਰੀ ਕੀਤੀ। ਤੇ ਬੱਚੇ ਵੀ ਇੱਥੇ ਜਿੱਦਾਂ ਟੂਰ 'ਤੇ ਆਉਂਦੇ ਆ। ਦੇਖੋ, ਕੋਈ ਸਕੂਲ ਦੇ ਬੱਚੇ ਇੱਦਾਂ ਘੁੰਮਣ ਫਿਰਨ ਲੈ ਕੇ ਆਉਂਦੇ ਇੱਥੇ। ਕਾਫੀ ਰਸ਼ ਆ ਜੀ ਕਿਲ੍ਹੇ ਦੇ ਅੰਦਰ। ਦੇਖੋ ਕਿੰਨੀਆਂ ਸੋਹਣੀਆਂ ਇਮਾਰਤਾਂ, ਇਹਨਾਂ ਦੇ ਵਿੱਚ ਜਿਹੜੇ ਉਹ ਵਜ਼ੀਰ ਰਾਜੇ ਇੱਥੇ ਬੈਠ ਕੇ ਇਨਸਾਫ ਕਰਿਆ ਕਰਦੇ ਸੀ ਤੇ ਆਪਣੀ ਪ੍ਰਜਾ ਦੇ ਨਾਲ ਗੱਲਾਂ ਬਾਤਾਂ ਕਰਿਆ ਕਰਦੇ ਸੀ। ਦੇਖੋ ਕਿੰਨੀ ਸੋਹਣੀ ਇਹ ਬਿਲਡਿੰਗ ਵਾ। ਤੇ ਲਾਲ ਕਿਲ੍ਹੇ ਦਾ ਇਤਿਹਾਸ ਜਿਹੜਾ ਆ, ਤੁਸੀਂ ਜੇ ਜਾਣਨਾ ਚਾਹੁੰਦੇ ਆ ਤਾਂ ਯੂਟਿਊਬ 'ਤੇ ਵੀ ਜਾਣ ਸਕਦੇ ਆ। ਤੇ ਹੁਣ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਅੰਦਰ। ਮੇਰਾ ਦੋਸਤ ਕਾਈ ਵੀ ਇੱਥੇ ਆ ਚੁੱਕਾ ਆ, ਤੇ ਉਹ ਵੀ ਯੂਕੇ ਤੋਂ ਹੀ ਆ ਜੀ। ਤੇ ਉਹ ਮੈਨੂੰ ਅਤੇ ਮੈਨੂੰ ਬਾਹਰ ਮਿਲਿਆ ਸੀ ਅਤੇ ਕਹਿੰਦਾ ਭਾਅ ਜੀ, ਇੰਗਲਿਸ਼ ਕਰਦਾ ਸੀ ਗੱਲਬਾਤ, ਅਤੇ ਕਹਿੰਦਾ ਮੈਨੂੰ ਅੰਦਰ ਲੈ ਜਾਂਦੇ, ਅੰਦਰ ਜਾਣ ਵਿੱਚ ਮੁਸ਼ਕਿਲ ਆਉਂਦੀ ਸੀ ਉਹਨੂੰ, ਅਤੇ ਫਿਰ ਮੈਂ ਇਹਨੂੰ ਨਾਲ ਹੀ ਆਪਣੇ ਲੈ ਕੇ ਆਇਆ ਅੰਦਰ। ਆਹ ਦੇਖੋ ਕਿੰਨੀਆਂ ਸੋਹਣੀਆਂ ਬਿਲਡਿੰਗਾਂ ਅੰਦਰ। ਆਹ ਕੋਈ ਛੱਤਾ ਚੌਂਕ ਲਿਖਿਆ ਜੀ, ਪਤਾ ਨਹੀਂ ਇਹਦਾ ਕੀ ਵਿੱਚ ਇਤਿਹਾਸ ਆ ਕੁਛ ਇਹਦਾ ਲਿਖਿਆ ਹੋਇਆ ਇੱਥੇ। ਤੁਹਾਨੂੰ ਪਹਿਲਾਂ ਦੱਸਿਆ ਕਿ ਬਹੁਤ ਹੀ ਬੜਾ ਆ ਇਹ, ਮੈਂ ਤੁਹਾਨੂੰ ਪੂਰਾ ਨਹੀਂ ਦਿਖਾ ਸਕਦਾ। ਬਹੁਤ ਬੜਾ ਹੈ ਕਿਲ੍ਹਾ। ਦਿਲ ਦੀ ਵਿੱਚੋਂ ਇੱਕ ਤਰੰਗ ਸੀ ਕਿ ਇਹਨੂੰ ਦੇਖਿਆ ਜਾਵੇ। ਅਤੇ ਆਹ ਦੇਖੋ ਬੱਚੇ, ਉਹ ਸਾਹਮਣੇ ਜਿਹੜਾ ਉੱਪਰ ਡੰਡਾ ਆ, ਉੱਥੇ ਤਿਰੰਗਾ ਚੜ੍ਹਦਾ ਆ, ਜਿਹੜੇ ਆਪਣੇ ਪ੍ਰਧਾਨ ਮੰਤਰੀ ਤਿਰੰਗਾ ਚਾੜ੍ਹਦੇ ਨੇ ਜਦੋਂ 15 ਅਗਸਤ ਹੁੰਦੀ ਹੈ ਜਾਂ 26 ਜਨਵਰੀ ਹੁੰਦੀ ਹੈ, ਉਦੋਂ ਉੱਥੇ ਤਿਰੰਗਾ ਚੜ੍ਹਦਾ ਹੈ ਜੀ। ਅਤੇ ਹੁਣ ਆਪਾਂ ਆ ਗਏ ਬਾਹਰ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਅਤੇ ਤੁਹਾਨੂੰ ਮਿਲਾਂਗੇ ਆਪਾਂ ਅਗਲੇ ਬਲੌਗ ਦੇ ਵਿੱਚ। ਅਤੇ ਹੁਣ ਅਸੀਂ ਦਿੱਲੀ ਹੋਰ ਘੁੰਮਣਾ ਹੈਗਾ ਜੀ, ਦਿੱਲੀ ਗੇਟ ਵੀ ਜਾਣਾ ਆ। ਅਤੇ ਦੇਖੋ ਕਿਲ੍ਹੇ ਦੀਆਂ ਇਮਾਰਤ ਕਿੰਨੀ ਸੋਹਣੀ ਆ। ਚਲੋ ਧੰਨਵਾਦ।